ਦਾੜ੍ਹੀ ਚਿੱਟੀ, ਵਾਲ ਚਿੱਟੇ, ਤਾਂ ਇਸ ਤੋਂ ਉਮਰ ਦਾ ਤਕਾਜ਼ਾ ਵੀ ਹੋ ਜਾਂਦਾ। ਇੰਨੀ ਉਮਰ ਦੇ ਵਿੱਚ ਇੰਨਾ ਵਧੀਆ ਸਰੀਰ, ਰਾਜ ਕੀ ਆ ਸਭ ਤੋਂ ਪਹਿਲਾਂ?
ਕਈ ਲੋਕ ਤਾਂ ਐਸੇ ਵੀ ਮੈਂ ਦੇਖੇ ਕਿ ਜਿਨ੍ਹਾਂ ਨੇ ਆ ਕੇ ਮੈਨੂੰ ਕਿਹਾ, ਦਿਖਾ ਤੇਰੇ ਡੋਲੇ ਕਿੱਡੇ ਕੁ ਨੇ। ਮੇਰੇ ਘਰਦਿਆਂ ਨੇ, ਮੇਰੀ ਵਾਈਫ ਨੇ ਮੇਰਾ ਉੱਥੇ ਬਹੁਤ ਸਾਥ ਦਿੱਤਾ। ਫਿਰ ਉਹ ਕਹਿਣ ਲੱਗੀ ਵੀ ਦੇਖੋ ਤੁਸੀਂ ਨਾ ਵੀ ਤੁਸੀਂ ਪੈਸਿਆਂ ਦੀ ਨਹੀਂ ਫਿਕਰ ਕਰਨੀ, ਡਾਈਟ ਦੀ ਕੋਈ ਫਿਕਰ ਨਹੀਂ ਕਰਨੀ, ਤੁਸੀਂ ਜਿੰਨੀ ਤੁਹਾਡੀ ਡਾਈਟ ਹੈ ਮੈਂ ਕੋਸ਼ਿਸ਼ ਕਰਾਂਗੀ ਵੀ ਉਹ ਤੋਂ ਅੱਧੀ ਦਾ ਮੈਂ ਤੁਹਾਨੂੰ ਕਰਕੇ ਦੇਵਾਂ। ਅਤੇ ਫਿਰ ਉਹਨੇ ਦਿਨ ਰਾਤ ਕੱਪੜੇ ਸੀਤੇ ਮੇਰੇ ਲਈ। ਅਤੇ ਹੁਣ ਮੇਰੇ ਵਾਸਤੇ ਤਾਂ ਘੱਟੋ ਘੱਟ ਮੈਨੂੰ ਤਾਂ 8 ਘੰਟੇ ਦੀ ਪ੍ਰੈਕਟਿਸ ਚਾਹੀਦੀ ਹੈ ਘੱਟੋ ਘੱਟ, ਕਿ ਜੇ ਮੈਂ, ਕਿਉਂਕਿ ਅਗਲੇ ਕੰਪੀਟੀਸ਼ਨ ਬਹੁਤ ਟਫ ਨੇ। ਅਗਲੇ ਮੇਰਾ ਕੰਪੀਟੀਸ਼ਨ ਓਲੰਪਿਕ ਦਾ, ਮਿਸਟਰ ਓਲੰਪੀਆ। ਫਿਰ ਮੇਰਾ ਸੁਪਨਾ ਕਿ ਮੈਂ ਅਰਨੋਲਡ ਕਲਾਸਿਕ ਵੀ ਖੇਡਾਂ ਆਪਣੀ ਲਾਈਫ ਦੇ ਵਿੱਚ, ਜੇਕਰ ਪਰਮਾਤਮਾ ਨੇ ਹੋਰ ਮੇਰੀ ਜ਼ਿੰਦਗੀ ਅੱਗੇ ਬਖਸ਼ੀ ਹੈ।
ਇਸ ਤੋਂ ਇਲਾਵਾ ਫਿਰ ਆਪਾਂ ਹੋਰ ਕੰਮ ਕੀ ਕਰਦੇ ਹਾਂ ਕੁੱਕੂ ਰਾਮ ਜੀ?
ਸਰ, ਮੇਰਾ ਜਿਹੜਾ ਨੌਕਰੀ ਪੇਸ਼ੇ ਦਾ ਮੇਰਾ ਜਿਹੜਾ ਕੰਮ ਹੈ, ਮੈਂ ਕੋਰਟ ਦੇ ਵਿੱਚ ਠੇਕੇਦਾਰੀ ਸਿਸਟਮ ਦੇ ਉੱਪਰ ਸਫਾਈ ਦਾ ਕੰਮ ਕਰਦਾ।
ਤੁਸੀਂ ਦੇਖ ਰਹੇ ਹੋ The Hope News ਤੇ ਮੈਂ ਹਾਂ ਇਮਰਾਨ ਮਲਿਕ। ਦੋਸਤੋ, ਅਕਸਰ ਹੀ ਜਦੋਂ ਕਿਸੇ ਦੀ ਤਰੱਕੀ ਹੁੰਦੀ ਆ ਤਾਂ ਉਸ ਦੇ ਤਰੱਕੀ ਨੂੰ ਰੋਕਣ ਦੇ ਲਈ ਰਾਹ ਦੇ ਵਿੱਚ ਰੋੜੇ ਵਿਛਾਏ ਜਾਂਦੇ ਨੇ, ਪਰ ਉਹ ਉਸ ਇਨਸਾਨ ਤੇ ਡਿਪੈਂਡ ਹੈ ਕਿ ਉਹਨਾਂ ਰੋੜਿਆਂ ਨੂੰ ਅੜਿੱਕਾ ਬਣਾਵੇ ਜਾਂ ਫਿਰ ਉਹਨਾਂ ਰੋੜਿਆਂ ਦਾ ਪੁਲ ਬਣਾ ਕੇ ਅੱਗੇ ਲੰਘ ਜਾਵੇ। ਤਾਂ ਅਜਿਹੇ ਹੀ ਅੱਜ ਇੱਕ ਸ਼ਖਸ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਰਾਹ ਦੇ ਵਿੱਚ ਬਹੁਤ ਰੋੜੇ ਵਿਛਾਏ ਗਏ, ਬੜੀਆਂ ਮੁਸ਼ਕਿਲਾਂ ਆਈਆਂ, ਆਪਣਿਆਂ ਨੇ ਹੀ ਨਕਾਰ ਦਿੱਤਾ ਸੀ ਤਾਂ ਕਿਸੇ ਹੋਰ ਨੇ ਵੀ ਬਾਂਹ ਨਹੀਂ ਫੜੀ, ਪਰ ਉਹਨਾਂ ਦੀ ਪਤਨੀ ਤੇ ਉਹਨਾਂ ਦੇ ਜਜ਼ਬੇ, ਉਹਨਾਂ ਦੇ ਜਨੂੰਨ ਨੇ ਅੱਜ ਪੂਰੇ Punjab ਦੇ ਵਿੱਚ ਉਹਨਾਂ ਦਾ ਨਾਮ ਰੋਸ਼ਨ ਕਰ ਦਿੱਤਾ। ਅਸੀਂ ਗੱਲ ਕਰ ਰਹੇ ਹਾਂ ਪਟਿਆਲਾ ਦੇ ਕੁੱਕੂ ਰਾਮ ਪਹਿਲਵਾਨ ਦੀ, ਜਿਨ੍ਹਾਂ ਨੇ ਇੱਕ ਮਿਸਾਲ ਕਾਇਮ ਕਰ ਦਿੱਤੀ ਆ, ਜਿਨ੍ਹਾਂ ਦੇ ਚਰਚੇ ਹੁਣ Punjab ਦੇ ਵਿੱਚ ਨੇ। ਹਰ ਕੋਈ ਕੁੱਕੂ ਰਾਮ ਦੀ ਇੰਟਰਵਿਊ ਕਰਨ ਪਹੁੰਚ ਰਿਹਾ, ਹਰ ਕੋਈ ਕੁੱਕੂ ਰਾਮ ਦੀ ਇਸ ਮਿਹਨਤ ਨੂੰ ਦੇਖ ਕੇ ਇਹੀ ਗੱਲ ਕਹਿ ਰਿਹਾ ਕਿ ਬੇਸ਼ਿਕਵੇ ਹੁੰਦੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦੇ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦੇ। ਅੱਜ ਸਾਡੇ ਨਾਲ ਮੌਜੂਦ ਨੇ ਕੁੱਕੂ ਰਾਮ ਜੀ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਜੈ ਵਾਲਮੀਕੀ ਜੀ, ਜੈ ਭਾਰਤ।
ਕੁੱਕੂ ਰਾਮ ਜੀ, ਸਭ ਤੋਂ ਪਹਿਲਾਂ ਪਹਿਲੀ ਨਜ਼ਰ ਜਦੋਂ ਤੁਹਾਨੂੰ ਦੇਖੀ ਆ, ਸਰੀਰ ਤੁਹਾਡਾ ਨੌਜਵਾਨਾਂ ਨੂੰ ਵੀ ਪਿੱਛੇ ਛੱਡ ਰਿਹਾ, ਦਾੜ੍ਹੀ ਚਿੱਟੀ, ਵਾਲ ਚਿੱਟੇ, ਤਾਂ ਇਸ ਤੋਂ ਉਮਰ ਦਾ ਤਕਾਜ਼ਾ ਵੀ ਹੋ ਜਾਂਦਾ। ਇੰਨੀ ਉਮਰ ਦੇ ਵਿੱਚ ਇੰਨਾ ਵਧੀਆ ਸਰੀਰ, ਰਾਜ ਕੀ ਆ ਸਭ ਤੋਂ ਪਹਿਲਾਂ ਤਾਂ?
ਸਭ ਤੋਂ ਪਹਿਲਾਂ ਤਾਂ ਦੇਖੋ, ਰਾਜ ਤਾਂ ਨੋਰਮਲ ਜਿਹੀ ਹੈ ਵੀ ਐਕਸਰਸਾਈਜ਼।
ਅਭਿਆਸ, ਜਿਹੜਾ ਕਿ ਮੈਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਅਭਿਆਸ ਕਰਦਾ ਜਾ ਰਿਹਾ। ਅਭਿਆਸ ਦੇ ਉੱਪਰ ਹੀ ਤੁਸੀਂ ਸਾਰਾ ਕੁਝ ਕਰ ਸਕਦੇ ਹੋ, ਬੁਢਾਪਾ ਤੁਹਾਡੇ ਲਵੇ ਆ ਹੀ ਨਹੀਂ ਸਕਦਾ।
ਕਿੰਨੇ ਸਮੇਂ ਤੋਂ ਕੁੱਕੂ ਰਾਮ ਜੀ ਤੁਸੀਂ ਇਹ ਸਰੀਰ ਨੂੰ ਬਣਾਉਣ ਦੇ ਵਿੱਚ ਲਗਾਤਾਰ, ਕਿੰਨੀ ਕੁ ਮਿਹਨਤ ਆ, ਕਿੰਨੀਆਂ ਕੁ ਮੁਸ਼ਕਿਲਾਂ, ਕਿੰਨੀਆਂ ਕੁ ਔਕੜਾਂ ਆਈਆਂ ਨੇ?
ਜੀ, ਬਹੁਤ ਮੁਸ਼ਕਲਾਂ, ਬਹੁਤ ਔਕੜਾਂ ਆਈਆਂ ਨੇ, ਪਰ ਇਹ ਰਾਹ ਤਾਂ ਮੇਰਾ ਬਹੁਤ ਪਹਿਲਾਂ ਦਾ ਬਣ ਗਿਆ ਸੀ। ਇਹ ਕਦੋਂ, ਇਹ ਦੇਖ ਲਓ ਵੀ 88 79, 88 89 ਤੋਂ ਇਹ ਮੇਰਾ ਰਾਹ ਬਣਿਆ ਹੋਇਆ ਸੀ ਕਿ ਉਦੋਂ ਕੁਛ ਕਾਰਨਾਂ ਦੇ ਕਾਰਨ ਮੈਂ ਜਦੋਂ ਇਹ ਦੌਰ ਸੀ ਮੇਰਾ ਜਵਾਨੀ ਦਾ, ਕੁਛ ਕਾਰਨਾਂ ਦੇ ਕਾਰਨ ਮੈਂ ਉਹ
ਮੈਂ ਟੋਕਣਾ ਚਾਹੂੰਗਾ, ਅੱਜ ਵੀ ਤੁਹਾਡੇ ਤੇ ਜਵਾਨੀ ਹੋ ਆ, ਸਰੀਰ ਦੇਖ ਕੇ ਕੋਈ ਕਹਿ ਨਹੀਂ ਸਕਦਾ, ਵੱਡੇ ਵੱਡੇ ਨੌਜਵਾਨਾਂ ਨੂੰ ਮਾਤ ਪਾਉਂਦੇ ਹੋ ਤੁਸੀਂ।
ਜੀ ਜੀ ਜੀ, ਧੰਨਵਾਦ ਤੁਹਾਡਾ। ਅਤੇ ਉਦੋਂ ਕੀ ਹੋਇਆ ਕਿ ਉਹ ਸੁਪਨੇ ਅਧੂਰੇ ਰਹਿ ਗਏ ਸੀ ਕੁਛ ਕਾਰਨਾਂ ਦੇ, ਕਬੀਲਦਾਰੀਆਂ ਜਾਂ ਮੇਰੇ ਹਾਲਾਤਾਂ ਦੇ ਕਾਰਨ। ਉਹ ਸੁਪਨੇ ਮੇਰੇ ਜਿਹੜੇ 2001 ਤੱਕ, ਆਪਣਾ 89 88 ਤੋਂ ਲੈ ਕੇ ਮੈਂ 2001 ਤੱਕ ਪਾਰਟੀਸਪੇਟ ਕਰਦਾ ਰਿਹਾ ਕੰਪੀਟੀਸ਼ਨ ਬੋਡੀ ਬਿਲਡਿੰਗ ਦੇ। ਉਹ 2001 'ਚ ਜਾ ਕੇ ਫਿਰ ਮੈਂ ਇਹ ਕੰਪੀਟੀਸ਼ਨ ਛੱਡ ਚੁੱਕਿਆ ਸੀ। ਉਹ ਤੋਂ ਬਾਅਦ ਇਹ ਫਿਰ ਦੁਬਾਰੇ ਸਿਲਸਿਲਾ ਜਿਹੜਾ ਮੇਰਾ ਹੋਇਆ 2019 ਦੇ ਵਿੱਚ, ਫਿਰ ਮੈਂ ਆਪਣੇ ਵਾਸਤੇ ਪ੍ਰੈਕਟਿਸ ਸ਼ੁਰੂ ਕਰਕੇ ਅਤੇ ਫਿਰ ਉੱਥੋਂ ਹੀ ਕੁੱਕੂ ਰਾਮ ਫਿਰ ਸਟਾਰਟ ਹੋਇਆ ਡਿਸਟ੍ਰਿਕਟ ਤੋਂ, ਡਿਸਟ੍ਰਿਕਟ ਤੋਂ।
ਨਹੀਂ, ਜਦੋਂ ਤੁਸੀਂ ਕਿਹਾ ਕਿ ਇਹ ਛੱਡ ਚੁੱਕੇ ਸੀ ਤੁਸੀਂ ਇਹ, ਤਾਂ ਉਸ ਤੋਂ ਬਾਅਦ ਫਿਰ ਕੀ ਮਨ ਦੇ ਵਿੱਚ ਆਇਆ ਦੁਬਾਰਾ, ਜਾਂ ਫਿਰ ਲੋਕਾਂ ਦੇ ਕੋਈ ਤਾਨੇ ਮਿਹਣੇ, ਜਾਂ ਫਿਰ ਡੀਮੋਟੀਵੇਟ ਕਰਨ ਲੱਗ ਜਾਂਦੇ ਨੇ ਕਈ, ਜਾਂ ਉਹਨਾਂ ਨੂੰ ਦਿਖਾਉਣ ਦਾ ਸੀ ਕਿ ਹਾਂ ਵੀ ਕੁੱਕੂ ਰਾਮ ਹਜੇ ਦਬਿਆ ਨਹੀਂ, ਕੁੱਕੂ ਰਾਮ ਅੱਜ ਵੀ ਉਹੀ ਆ?
ਜੀ ਹਾਂਜੀ, ਇਹੀ ਹੋਇਆ ਨਾ ਜਦੋਂ ਕਿ ਮੈਂ 2001 ਦੇ ਵਿੱਚ ਤੁਹਾਨੂੰ ਦੱਸਿਆ ਕਿ ਮੈਂ ਗੇਮ ਛੱਡਤੀ, ਇਹ ਤੋਂ ਅਲਵਿਦਾ ਕਹਿ ਕੇ ਮੈਂ ਆਪਣਾ ਹੱਥ ਖੜ੍ਹੇ ਕਰ ਲਏ ਵੀ ਮੈਂ ਹੁਣ ਨਹੀਂ ਕਰ ਸਕਦਾ, ਕਿਉਂਕਿ ਇਹ ਗੇਮ ਮਹਿੰਗੀ ਬਹੁਤ ਹੋ ਗਈ ਸੀ ਉਸ ਟਾਈਮ, ਮੈਂ ਇੰਨਾ ਨਹੀਂ ਇਹਨੂੰ ਕਰ ਸਕਿਆ। ਅਤੇ ਫਿਰ 2011 ਜਦੋਂ ਸ਼ੁਰੂ ਹੋਇਆ, 11-12 ਦੇ ਵਿੱਚ ਮੈਨੂੰ ਮਤਲਬ ਕਿ ਬਹੁਤ ਸਾਰੇ ਮੇਰੇ ਸਾਥੀ, ਮੇਰੇ ਨਾਲ ਦੇ ਬੰਦੇ ਜਿਹੜੇ ਕਿ ਅਸੀਂ ਖੁਦ ਪ੍ਰੈਕਟਿਸ ਕਰਦੇ ਸੀ, ਉਹ ਭਲਵਾਨ ਮੈਨੂੰ ਬਹੁਤ ਸਾਰੇ ਹੋਰ ਲੋਕ ਤਾਨੇ ਮਾਰਨ ਲੱਗ ਗਏ ਸੀ ਅਤੇ ਕਮੈਂਟ ਕਰਦੇ ਸੀ ਵੀ ਕੁੱਕੂ ਰਾਮ ਖਤਮ ਹੈ। ਕਈ ਲੋਕ ਤਾਂ ਐਸੇ ਵੀ ਮੈਂ ਦੇਖੇ ਕਿ ਜਿਨ੍ਹਾਂ ਨੇ ਆ ਕੇ ਮੈਨੂੰ ਕਿਹਾ, ਦਿਖਾ ਤੇਰੇ ਡੋਲੇ ਕਿੱਡੇ ਕੁ ਨੇ, ਹੁਣ ਦਿਖਾ ਤੇਰੇ ਡੋਲੇ ਕਿੱਡੇ ਕੁ ਨੇ।
ਅੱਛਾ ਜੀ।
ਤਾਂ ਉਸ ਟਾਈਮ ਤਾਂ ਕੁੱਕੂ ਰਾਮ ਪ੍ਰੈਕਟਿਸ ਛੱਡ ਚੁੱਕਿਆ ਸੀ ਅਤੇ ਉਹਨਾਂ ਨੂੰ ਕੀ ਦਿਖਾਉਂਦਾ ਫਿਰ ਉਸ ਟਾਈਮ ਡੋਲੇ।
ਪਰ ਅੱਜ ਉਹ ਦੇਖਦੇ ਹੋਣਗੇ ਵੀ ਕੁੱਕੂ ਰਾਮ ਦੇ ਡੌਲੇ ਦੇਖ ਲਓ ਅੱਜ।
ਜੀ ਹਾਂਜੀ, ਅੱਜ ਮੈਂ ਤੁਹਾਡੇ ਰਾਹੀਂ ਹੁਣ ਉਸ ਬੰਦੇ ਨੂੰ ਕਹਿਣਾ ਚਾਹੁੰਦਾ ਵੀ ਅੱਜ ਜਾ ਕੇ ਦੇਖ ਲੈ। ਉਹਨੂੰ ਉਸੇ ਬੰਦੇ ਨੂੰ ਇਹ ਜਵਾਬ ਦਿੱਤਾ ਕਿ ਉਹ ਦਿਲ 'ਚ ਬੜੀ ਸੱਟ ਵੱਜੀ ਤੀ। ਫਿਰ ਮੈਂ ਉੱਥੋਂ 11 ਤੋਂ ਫਿਰ ਮੈਂ ਪ੍ਰੈਕਟਿਸ ਸਟਾਰਟ ਕਰੀ। ਮਨ ਦੇ ਵਿੱਚ ਸੋਚਿਆ ਕਿ ਹੁਣ ਤੂੰ ਪ੍ਰੈਕਟਿਸ ਸਟਾਰਟ ਕਰ, ਅਤੇ ਪ੍ਰੈਕਟਿਸ ਹੁਣ ਮੈਨੂੰ ਪਤਾ ਕਿ ਬਹੁਤ ਲੰਬੇ ਸਮੇਂ ਤੱਕ ਪ੍ਰੈਕਟਿਸ ਕਰਨੀ ਹੈ। ਇਹਦੇ ਵਿੱਚ ਮੈਨੂੰ ਵੇਟ ਟ੍ਰੇਨਿੰਗ ਵਾਸਤੇ ਵੇਟ ਚਾਹੀਦਾ, ਡਾਇਟ ਚਾਹੀਦੀ, ਸਭ ਕੁਝ ਚਾਹੀਦਾ। ਅਤੇ ਫਿਰ ਚਲੋ ਡਾਇਟ ਮੈਂ ਦਿਹਾੜੀ ਦੱਪੇ ਕਰਨਾ, ਚਲੋ ਚੱਲਦੀ ਹੈ ਡਾਇਟ, ਤਾਂ ਮੈਂ ਜਿੰਮ 'ਚ ਨਹੀਂ ਨਾ ਕਿਸੇ ਜਾ ਸਕਦਾ, ਨਾ ਮੇਰੇ ਕੋਲ ਟਾਈਮ ਨਾ ਪੈਸੇ। ਫਿਰ ਮੈਂ ਇਹ ਜਗਾੜੂ ਸਮਾਨ ਬਣਾਇਆ ਜੀ ਆਪਣਾ, ਸੀਮਿੰਟ ਦਾ ਡੰਬਲ ਬਣਾ ਲਏ, ਸੀਮਿੰਟ ਦਾ ਵੇਟ ਬਣਾ ਲਿਆ। ਪਹਿਲਾਂ ਥੋੜ੍ਹਾ ਵੇਟ ਬਣਾਇਆ, ਫਿਰ ਜਿਉਂ ਜਿਉਂ ਪ੍ਰੈਕਟਿਸ ਕਰਦੇ ਗਏ ਜ਼ਿਆਦਾ ਵੇਟ ਦੀ ਲੋੜ ਹੋਈ, ਫਿਰ ਜ਼ਿਆਦਾ ਵੱਡਾ ਵੇਟ ਬਣਾ ਲਿਆ, 120 ਕਿੱਲੋ ਵੇਟ ਬਣਾ ਲਿਆ। ਤਾਂ ਇਹ ਚੱਲਦੇ ਚੱਲਦੇ ਉਹ ਲੋਕਾਂ ਦੇ ਤਾਨੇ ਸੁਣੇ, ਫਿਰ ਇੱਥੋਂ ਪ੍ਰੈਕਟਿਸ ਸ਼ੁਰੂ ਕਰੀ। ਫਿਰ ਇਹ ਚੱਲਦੇ ਚੱਲਦੇ ਚੱਲਿਆ ਮੇਰਾ ਉਦੋਂ ਮੈਂ ਜਦੋਂ ਸ਼ੁਰੂ ਕਰੀ ਨਾ, ਵੇਖੋ ਗੱਲ ਦੱਸਾਂਗਾ ਮੈਂ ਤੁਹਾਨੂੰ, ਮੇਰੇ ਕੋਲ ਮੁਹੱਲੇ ਦੇ 5 7 10 5 7 ਬੱਚੇ ਹੋ ਗਏ, ਕੋਈ 10 ਸਾਲ ਦਾ, ਕੋਈ 5 ਸਾਲ ਦਾ, ਕੋਈ 15 ਸਾਲ ਦਾ, 12 ਸਾਲ ਦਾ ਸੋਰੀ, ਅਤੇ ਇੰਨੇ ਕੁ ਬੱਚੇ ਦੀ ਉਹ ਪ੍ਰੈਕਟਿਸ ਕਰਦੇ ਹੋਏ ਫਿਰ ਇਸੇ ਜਿੰਮ ਦੇ ਅੰਦਰ ਮੈਂ ਦੇਖੋ ਕਿੱਡੀ ਕੁ ਜਗ੍ਹਾ ਹੈ, ਇੱਥੇ ਮੈਂ ਘੱਟੋ ਘੱਟ 3 ਕੰਪੀਟੀਸ਼ਨ ਕਰਾਏ। ਫਿਰ ਇੱਕ ਕੰਪੀਟੀਸ਼ਨ ਮੈਂ ਆਪਣੇ ਵਿਹੜੇ ਦੇ ਅੰਦਰ ਕਰਾਇਆ, ਕਿਉਂਕਿ ਬਾਹਰ ਕਰਾਉਣ ਵਾਸਤੇ ਆਪਣੇ ਕੋਲ ਪੈਸੇ ਨਹੀਂ ਤੇ ਜ਼ਿਆਦਾ ਖਰਚਾ ਆਉਂਦਾ। ਉਹ ਕੰਪੀਟੀਸ਼ਨ ਸਿਰਫ ਇਸ ਕਰਕੇ ਦੀ ਕਿ ਮੁੰਡਿਆਂ ਨੂੰ ਹੌਸਲਾ ਇਹਨਾਂ ਦਾ ਵਧਾਵਾਂ ਤਾਂ ਕਿ ਅੱਗੇ ਜਾ ਸਕਣ, ਅਤੇ ਉਹ ਮੇਰਾ ਸੁਪਨਾ ਵੀ ਪੂਰਾ ਹੋਇਆ ਉਸ ਟਾਈਮ। ਉਹ ਮੁੰਡਿਆਂ ਨੂੰ ਫਿਰ Punjab ਦਾ ਅਸੀਂ ਕੰਪੀਟੀਸ਼ਨ ਕਰਾਇਆ ਇੱਕ ਬਹੁਤ ਵੱਡਾ, ਜਿੱਥੇ ਫਿਰ ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਬੱਚਿਆਂ ਨੂੰ ਕਿ ਸ਼ੋਅ ਕਰਾਂ, ਕਿਉਂਕਿ ਹੁਣ ਟਾਈਮ ਹੋ ਗਿਆ, ਬੱਚੇ ਜਵਾਨ ਹੋ ਗਏ, ਬਚਪਨੇ ਤੋਂ ਨਿਕਲ ਗਏ ਦੀ ਉਹ। ਅਤੇ ਫਿਰ ਉੱਥੋਂ ਜਦੋਂ ਅਸੀਂ ਮਿਸਟਰ Punjab ਦਾ ਇੱਕ ਕੰਪੀਟੀਸ਼ਨ ਕਰਾਇਆ ਪਟਿਆਲੇ 'ਚ 2018 'ਚ, ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਨ 'ਤੇ, ਅਤੇ ਉਹ ਉੱਥੇ ਮੇਰੇ ਕਲੱਬ ਦੇ ਬੱਚੇ ਪਲੇਸਾਂ ਮਾਰ ਗਏ, ਸਾਨੂੰ ਕਲੱਬ ਨੂੰ 3-4 ਮੈਡਲ ਆ ਗਏ। ਬੜੀ ਖੁਸ਼ੀ ਹੋਈ ਵੀ ਚੱਲ ਬੱਚੇ ਪਲੇਸਾਂ ਲਿਆਏ, ਅੱਗੇ ਦਾ ਹੁਣ ਅੱਗੇ ਦਾ ਸੋਚਦੇ ਹਾਂ। ਜਦੋਂ ਇਹ ਕੰਪੀਟੀਸ਼ਨ ਤੋਂ ਬਾਅਦ ਹੀ ਕੁਛ ਬੱਚੇ ਮੈਨੂੰ ਛੱਡ ਕੇ ਚਲੇ ਗਏ, ਕਿਉਂਕਿ ਉਹਨਾਂ ਨੂੰ ਤਾਂ ਵਧੀਆ ਹਾਈ ਡੈਕ ਜਿੰਮ ਚਾਹੀਦੇ ਨੇ, ਵਧੀਆ ਕੋਚ ਚਾਹੀਦੇ ਸੀ, ਸ਼ਾਇਦ ਉਹਨਾਂ 'ਚ ਉਹ ਚੀਜ਼ ਮੈਨੂੰ ਉਹਨਾਂ ਨੂੰ ਨਹੀਂ ਦਿਖੀ ਮੇਰੇ 'ਚ, ਅਤੇ ਉਹ ਛੱਡ ਕੇ ਜਦੋਂ ਚਲੇ ਗਏ, ਕੁੱਕੂ ਰਾਮ ਨੇ ਤਾਂ ਉਹਨਾਂ 'ਚ ਬਹੁਤ ਸੁਪਨੇ ਦੇਖ ਲਏ ਸੀ ਕਿ ਇਹਨਾਂ ਨੂੰ ਉਹ ਚੈਂਪੀਅਨ ਬਣਾਉਣਾ ਜਿਹੜਾ ਕੁੱਕੂ ਰਾਮ ਨਹੀਂ ਬਣ ਸਕਿਆ। ਉਹ ਹਾਂ, ਉਹ ਜਦੋਂ ਦਿਲ ਟੁੱਟਿਆ ਫਿਰ ਘਰਦਿਆਂ ਨੇ ਹੌਸਲਾ ਦਿੱਤਾ ਉੱਥੇ ਵੀ ਕੁੱਕੂ ਰਾਮ ਤੂੰ ਇੱਦਾਂ ਹਾਰ ਨਾ, ਕੋਈ ਗੱਲ ਨਹੀਂ, ਉਹ ਬੱਚੇ ਚਲੇ ਗਏ, ਤੇਰੇ ਕੋਲ ਹੋਰ ਬੱਚੇ ਹੈਗੇ, ਤੁਸੀਂ ਪ੍ਰੈਕਟਿਸ ਕਰੋ, ਹੁਣ ਆਪਦੇ ਲਈ ਕਰੋ ਨਾ ਕਿ ਇਹਨਾਂ ਲਈ।
ਪਰ ਉਹ ਸੁਪਨਾ ਅੱਜ ਤੁਸੀਂ ਆਪਣੇ 'ਚ ਪੂਰਾ ਕਰ ਰਹੇ ਹੋ।
ਫਿਰ ਉੱਥੇ ਮੈਂ ਦੋ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਵਾਸਤੇ ਪ੍ਰੈਕਟਿਸ ਸ਼ੁਰੂ ਕਰੀ 2019 ਤੋਂ। ਫਿਰ 2020 ਦੇ ਵਿੱਚ ਹੀ ਮੈਨੂੰ ਇੱਕ, ਮੈਂ ਉਸ ਟਾਈਮ ਬੜਾ ਮੈਂ ਫਿਰ ਰਿਹਾ ਸੀ ਕਿ ਮੈਨੂੰ ਕੋਈ ਕੰਪੀਟੀਸ਼ਨ ਮਿਲ ਜੇ, ਇੰਨੇ ਸਾਲਾਂ ਬਾਅਦ ਬੈਕ ਕਰਨੀ ਹੈ, ਕੋਈ ਸਟੇਟ ਮੈਨੂੰ ਮਿਲ ਜੇ ਇੱਕ ਵਾਰੀ, ਮੈਨੂੰ ਮੌਕਾ ਮਿਲ ਗਿਆ। ਫਿਰ ਮੈਨੂੰ ਮੌਕਾ ਮਿਲ ਗਿਆ ਧੂਰੀ ਦੇ ਵਿੱਚ ਸੀਨੀਅਰ ਮਿਸਟਰ Punjab ਦਾ, 20 ਸ਼ੁਰੂ ਹੁੰਦੀ, ਤਾਂ ਉਹਦੇ ਵਿੱਚ ਮੈਂ ਜਦੋਂ ਪਾਰਟੀਸਪੇਟ ਕਰਿਆ ਮਾਸਟਰ ਕੈਟਾਗਰੀ ਦੇ ਵਿੱਚ ਮੇਰੀ ਤੀਜੀ ਪਲੇਸ ਲੱਗ ਗਈ, ਮੇਰਾ ਤੀਜੀ ਪਲੇਸ ਲੱਗੀ। ਉੱਥੇ ਕੁੱਕੂ ਰਾਮ ਨੂੰ ਬਹੁਤ ਹੌਸਲਾ ਬਣ ਗਿਆ ਕਿ ਹਜੇ ਮੈਂ ਰੇਸ ਤੋਂ ਬਾਹਰ ਨਹੀਂ ਹੋਇਆ, ਹਲੇ ਮੈਂ ਦੌੜ 'ਚ ਹੈਗਾ, ਕਿ ਅਗਰ ਮੈਂ ਥੋੜ੍ਹੀ ਹੋਰ ਮਿਹਨਤ ਕਰਾਂ ਤਾਂ ਅੱਗੇ ਮੈਂ ਜਾ ਸਕਦਾ।
ਅੱਛਾ, ਇੱਕ ਹੋਰ ਗੱਲ ਆ ਕੁੱਕੂ ਜੀ, ਕਿਹਾ ਜਾਂਦਾ ਕਿ ਜਦੋਂ ਵੀ ਕੋਈ ਇਨਸਾਨ ਤਰੱਕੀ ਕਰਦਾ ਉਸ ਦੇ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਹੁੰਦਾ, ਤਾਂ ਇਹ ਮਿਹਨਤ ਦਾ ਜਿਹੜਾ ਆਪਾਂ ਕਹੀਏ ਕ੍ਰੈਡਿਟ ਕਿਸ ਨੂੰ ਦਿੰਦੇ ਹੋ?
ਜੀ, ਇੱਥੇ ਹੀ ਮੈਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਇਹ ਕੰਪੀਟੀਸ਼ਨ ਲੜ ਕੇ ਮੈਂ ਧੂਰੀ ਵਾਲਾ ਵਾਪਸ ਆਪਣੇ ਘਰ ਪਹੁੰਚਿਆ, ਘਰਦਿਆਂ ਨਾਲ ਘਰ ਦੇ ਖੁਸ਼ ਹੋਏ, ਤਾਂ ਹੁਣ ਅੱਗੇ ਕੰਪੀਟੀਸ਼ਨ ਲੜਨੇ ਨੇ, ਅਤੇ ਘਰਦਿਆਂ ਨੂੰ ਇਹ ਗੱਲ ਹੋਈ ਵੀ ਹੁਣ ਅੱਗੇ ਆਪਾਂ ਕਿਵੇਂ ਕਰੀਏ। ਉੱਥੋਂ ਫਿਰ ਮੇਰੇ ਘਰਦਿਆਂ ਨੇ, ਮੇਰੀ ਵਾਈਫ ਨੇ ਮੇਰਾ ਉੱਥੇ ਬਹੁਤ ਸਾਥ ਦਿੱਤਾ। ਫਿਰ ਉਹ ਕਹਿਣ ਲੱਗੀ ਵੀ ਦੇਖੋ ਤੁਸੀਂ ਨਾ ਵੀ ਤੁਸੀਂ ਪੈਸਿਆਂ ਦੀ ਨਹੀਂ ਫਿਕਰ ਕਰਨੀ, ਡਾਈਟ ਦੀ ਕੋਈ ਫਿਕਰ ਨਹੀਂ ਕਰਨੀ, ਤੁਸੀਂ ਜਿੰਨੀ ਤੁਹਾਡੀ ਡਾਈਟ ਹੈ ਮੈਂ ਕੋਸ਼ਿਸ਼ ਕਰਾਂਗੀ ਵੀ ਉਹ ਤੋਂ ਅੱਧੀ ਦਾ ਮੈਂ ਤੁਹਾਨੂੰ ਕਰਕੇ ਦੇਵਾਂ। ਅਤੇ ਫਿਰ ਉਹਨੇ ਦਿਨ ਰਾਤ ਕੱਪੜੇ ਸੀਤੇ ਮੇਰੇ ਲਈ, ਤਾਂ ਉਹਨੇ ਦਿਨ ਰਾਤ ਕੱਪੜੇ ਸੀ ਕੇ ਸਰ ਮੇਰੀ ਡਾਈਟ ਦਾ ਸਿਲਸਿਲਾ ਰੱਖਿਆ, ਅਤੇ ਉੱਥੋਂ ਮੈਂ ਆਪਣੀ ਟਾਰਗੇਟ ਬਣਾ ਲਿਆ ਆਪਣੀ ਪ੍ਰੈਕਟਿਸ। ਮੈਂ ਪ੍ਰੈਕਟਿਸ ਕਰਦਾ ਗਿਆ, ਉਹ ਪੈਸੇ ਕਰਦੇ ਰਹੇ ਇੰਤਜ਼ਾਮ। ਇਸ ਤਰ੍ਹਾਂ ਕਰਦੇ ਕਰਦੇ ਸਰ ਮੈਂ ਜਦੋਂ ਮੈਂ ਸ਼ੁਰੂ ਕਰਿਆ ਇਹ 2020 ਤੋਂ ਮੈਂ ਕੰਪੀਟੀਸ਼ਨ ਲੜਿਆ ਉਹ, ਫਿਰ ਮੈਨੂੰ ਮਿਸਟਰ ਇੰਡੀਆ ਦਾ ਕੰਪੀਟੀਸ਼ਨ ਮਿਲ ਗਿਆ, ਅਤੇ ਰੋਜ਼ ਵੀ ਮੇਰੀ ਤੀਜੀ ਪਲੇਸ ਲੱਗ ਗਈ, ਹੌਸਲਾ ਬਣਦਾ ਚਲਾ ਗਿਆ। ਫਿਰ ਇੱਕ ਨੌਰਥ ਇੰਡੀਆ ਹੋਇਆ ਬੱਦੀ ਦੇ ਵਿੱਚ, ਹਿਮਾਚਲ 'ਚ, ਉੱਥੇ ਮੇਰੀ ਮੁੰਡਿਆਂ 'ਚ ਵੀ ਫਸਟ ਪਲੇਸ ਲੱਗੀ ਅਤੇ ਆਪਣਾ ਮਾਸਟਰ ਕੈਟਾਗਰੀ 'ਚ ਵੀ ਮੈਂ ਫਸਟ ਪਲੇਸ ਲੈ ਲਈ, ਹੋਰ ਹੌਸਲਾ ਵੱਧ ਗਿਆ।
ਉੱਥੋਂ ਸਿਲਸਿਲਾ ਚੱਲਦੇ ਹੋਏ ਜੀ ਫਿਰ ਮੈਂ ਤੁਹਾਨੂੰ ਦੱਸਾਂ 2022 ਦੇ ਵਿੱਚ ਹੀ 18 ਅਪ੍ਰੈਲ, 17 18 ਅਪ੍ਰੈਲ ਨੂੰ ਮਹਾਰਾਸ਼ਟਰ ਪੂਨਾ ਦੇ ਵਿੱਚ ਇੱਕ ਕੰਪੀਟੀਸ਼ਨ ਹੋਇਆ ਆਪਣਾ ਮਿਸਟਰ ਯੂਨੀਵਰਸ। ਮਿਸਟਰ ਯੂਨੀਵਰਸ ਮੈਂ ਉੱਥੇ ਪਾਰਟੀਸਪੇਟ ਕਰਿਆ, ਉੱਥੇ ਮੈਂ ਪੰਜਵੇਂ ਸਥਾਨ 'ਤੇ ਰਿਹਾ ਵਰਲਡ 'ਚ, ਅਤੇ ਉੱਥੋਂ ਹੋਰ ਹੌਸਲਾ ਬਣਿਆ ਜੀ।
ਅੱਛਾ ਜੀ।
ਉੱਥੋਂ ਇਹ ਕਾਰਵਾਂ ਚੱਲਦਾ ਹੋਇਆ ਅੱਜ ਮੈਂ ਜੀ ਥਾਈਲੈਂਡ 'ਚੋਂ ਜਾ ਕੇ ਆਪਣੇ ਭਾਰਤ ਦੇਸ਼ ਲਈ ਆਹ ਗੋਲਡ ਮੈਡਲ ਜਿੱਤਿਆ ਜੀ, ਫਸਟ ਪਲੇਸ ਮਾਸਟਰ ਕੈਟਾਗਰੀ ਦੇ ਵਿੱਚ ਜੀ।
ਅੱਛਾ ਜੀ। ਤਾਂ
ਜੀ, ਇਹ ਮੇਰਾ।
ਅੱਛਾ, ਤੇ ਆਪਾਂ ਕਹੀਏ ਸਮੇਂ ਦੀ ਗੱਲ ਕਰੀਏ, ਕਿਉਂਕਿ ਕੋਈ ਵੀ ਚੀਜ਼ ਹੁੰਦੀ ਹੈ ਨਾ, ਆਪਾਂ ਕੋਈ ਘਰ ਦੇ ਵਿੱਚ ਕਿਸੇ ਨੂੰ ਬੱਚੇ ਨੂੰ ਲਾ ਲਈਏ, ਕੋਈ ਆਪਾਂ ਜਾਨਵਰ ਪਾਲ ਲਈਏ, ਹਰੇਕ ਚੀਜ਼, ਜਿਵੇਂ ਤੁਸੀਂ ਵੀ ਸ਼ੌਂਕ ਵੀ ਹੋਰ ਵੀ ਨਾਲ ਨਾਲ ਕਬੂਤਰਬਾਜੀ ਦਾ ਵੀ ਸ਼ੌਂਕ ਆਪਾਂ ਕਹਿ ਸਕਦੇ ਰੱਖਣ ਦਾ, ਜਿਵੇਂ ਤੁਹਾਡੇ ਪਰਿਵਾਰਕ ਮੈਂਬਰ ਆਪਾਂ ਗੱਲ ਕਰ ਰਹੇ ਸੀ, ਤਾਂ ਉਹ ਹਰੇਕ ਚੀਜ਼ ਸਮਾਂ ਮੰਗਦੀ ਹੈ। ਤਾਂ ਇੱਕ ਤਾਂ ਸਰੀਰ ਹੋ ਗਿਆ, ਤਾਂ ਕਿੰਨਾ ਕੁ ਸਮਾਂ ਤੁਸੀਂ ਇਸ ਨੂੰ ਦਿੰਦੇ ਹੋ ਆਪਣੇ ਸਰੀਰ ਨੂੰ, ਕਿੰਨੇ ਕੁ ਸਮੇਂ ਦੀ ਲੋੜ ਹੁੰਦੀ ਹੈ?
ਦੇਖੋ, ਇੱਕ ਜਿਸ ਤਰ੍ਹਾਂ ਕਿ ਹੁਣ ਜਿਵੇਂ ਹੁਣ ਮੈਂ ਤੁਹਾਨੂੰ ਦੱਸਾਂ ਵੀ ਹੁਣ ਇੰਟਰਨੈਸ਼ਨਲ ਪਲੇਅਰ ਬਣ ਗਿਆ, ਅਤੇ ਹੁਣ ਮੇਰੇ ਵਾਸਤੇ ਤਾਂ ਘੱਟੋ ਘੱਟ ਮੈਨੂੰ ਤਾਂ 8 ਘੰਟੇ ਦੀ ਪ੍ਰੈਕਟਿਸ ਚਾਹੀਦੀ ਹੈ ਘੱਟੋ ਘੱਟ, ਕਿ ਜੇ ਮੈਂ, ਕਿਉਂਕਿ ਅਗਲੇ ਕੰਪੀਟੀਸ਼ਨ ਬਹੁਤ ਟਫ ਨੇ।
ਅੱਛਾ ਜੀ।
ਅਗਲੇ ਮੇਰਾ ਕੰਪੀਟੀਸ਼ਨ ਓਲੰਪਿਕ ਦਾ, ਮਿਸਟਰ ਓਲੰਪੀਆ। ਫਿਰ ਮੇਰਾ ਸੁਪਨਾ ਕਿ ਮੈਂ ਅਰਨੋਲਡ ਕਲਾਸਿਕ ਵੀ ਖੇਡਾਂ ਆਪਣੀ ਲਾਈਫ ਦੇ ਵਿੱਚ, ਜੇਕਰ ਪਰਮਾਤਮਾ ਨੇ ਹੋਰ ਮੇਰੀ ਜ਼ਿੰਦਗੀ ਅੱਗੇ ਬਖਸ਼ੀ ਹੈ। ਅਤੇ ਆਹ ਮੇਰੇ ਸੁਪਨੇ ਨੇ ਛੋਟੇ ਛੋਟੇ ਜਿਹੇ। ਇੱਕ ਮੇਰਾ ਸੁਪਨਾ ਇੱਕ ਹੋਰ ਹੈ ਛੋਟਾ ਜਿਹਾ ਕਿ ਮੈਂ ਹੁਣ ਦੇਖੋ ਮੇਰਾ 50 ਸਾਲ ਦਾ ਐਕਸਪੀਰੀਅੰਸ ਹੋ ਗਿਆ ਇਸ, ਮੈਨੂੰ ਕੋਈ 40 ਸਾਲ ਤੋਂ ਚਲੋ ਘੱਟ ਲਾ ਲਓ ਵੀ ਇੰਨਾ ਕੁ ਤਾਂ ਮੈਨੂੰ ਲਗਾਤਾਰ ਪ੍ਰੈਕਟਿਸ ਦੇ ਵਿੱਚ ਗੇਮ 'ਚ ਹੋ ਗਿਆ, ਅਤੇ ਮੈਂ ਚਾਹੁੰਦਾ ਕਿ ਮੇਰਾ ਇਹ ਐਕਸਪੀਰੀਅੰਸ ਮੈਂ ਹੋਰ ਲੋਕਾਂ 'ਚ ਵੀ ਅੱਗੇ ਵੰਡ ਸਕਾਂ।
ਇਹ ਤੁਹਾਡਾ ਐਕਸਪੀਰੀਅੰਸ ਵੀ ਤੁਹਾਡਾ ਇੱਕ ਸਰੀਰ ਦੇਖ ਕੇ ਉਹ ਲੋਕ ਖੁਦ ਬ ਖੁਦ ਜਿਹੜਾ ਉਹਨਾਂ ਦੇ ਅੰਦਰ ਜਨੂਨ ਤੇ ਜਜ਼ਬਾ ਆ ਰਿਹਾ ਦੇਖ ਕੇ।
ਜੀ, ਮੈਂ ਉਹੀ ਦੱਸਣਾ ਚਾਹੁੰਦਾ ਕਿ ਜੇ ਅਗਰ ਮੈਂ ਇਹ ਤਾਂ ਤਦ ਕਰਾਂਗਾ ਨਾ ਜੇ ਮੇਰੇ ਕੋਲ ਕੋਈ ਆਪਣਾ ਕੋਈ ਸਾਧਨ ਹੋਵੇ, ਅਤੇ ਮੈਂ ਚਾਹੁੰਦਾ ਮੈਂ ਸਾਰੇ ਵੀ ਹੈਲਪਰਾਂ ਨੂੰ ਜੋ ਵੀ ਮੇਰੀ ਹੈਲਪ ਕਰ ਸਕਦਾ, ਸਰਕਾਰ ਜੇ ਅਗਰ ਮੇਰੀ ਹੈਲਪ ਕਰ ਸਕਦੀ ਹੈ ਅਤੇ ਉਹ ਦੇਖੋ ਮੇਰੇ ਵਾਸਤੇ ਤਾਂ ਇੰਨਾ ਕੁ ਕਰੋ ਕਿ ਮੈਂ ਇੱਕ ਆਪਣਾ ਛੋਟਾ ਜਿਹਾ ਜਿੰਮ ਬਣਾ ਲਵਾਂ, ਜਿਹਦੇ ਵਿੱਚ ਜਿੰਮ ਬਣਾ ਕੇ ਮੈਂ ਉਹ ਲੋਕਾਂ ਨੂੰ ਟ੍ਰੇਨਿੰਗ ਦੇ ਸਕਾਂ ਕਿ ਜਿਹੜੇ ਲੋਕ ਕੁੱਕੂ ਰਾਮ ਵਾਂਗੂ ਗਰੀਬ ਜਾਂ ਪਿਛੜੇ ਲੋਕ ਨੇ, ਜਿਨ੍ਹਾਂ ਦੀ ਕੋਈ ਮਦਦ ਨਹੀਂ ਕਰਦਾ। ਅਤੇ ਕੋਈ ਵੀ ਪਲੇਅਰ ਹੋਵੇ, ਕੋਈ ਇੱਕ ਬੋਡੀ ਬਿਲਡਿੰਗ ਨਹੀਂ, ਮੈਂ ਕਿਸੇ ਵੀ ਤਰ੍ਹਾਂ ਦੇ ਪਲੇਅਰ ਦੀ ਮਦਦ ਕਰਨਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਜਿੱਦੇ ਦੇ ਹਾਲਾਤਾਂ 'ਚ, ਕਿਉਂਕਿ ਮੈਂ ਜਿਹੜੇ ਹਾਲਾਤਾਂ 'ਚ ਨਹੀਂ ਨਿਕਲਿਆ ਆਪਣੀ ਜ਼ਿੰਦਗੀ ਦੇ, ਅਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਪਲੇਅਰ ਇੰਨਾ ਇੱਥੋਂ ਨਿਕਲ ਸਕਦਾ ਸੀ। ਉਹਦਾ ਮੇਰੇ ਪਿੱਛੇ ਮੇਰੇ ਸਪੋਰਟ ਲਾ ਲਓ ਜਾਂ ਮੇਰਾ ਹੱਥ ਲਾ ਲਓ ਪਰਮਾਤਮਾ ਵਾਲਮੀਕ ਮਹਾਰਾਜ ਦਾ, ਅਤੇ ਮੇਰੇ ਘਰ ਵਾਲੀ ਦਾ ਹੱਥ ਲਾ ਲਓ ਪਿੱਛੇ ਜਿਹੜਾ ਇਹਨੂੰ ਮੈਂ ਚੱਲਦਾ ਰਿਹਾ ਜੀ।
ਅੱਛਾ, ਇੱਕ ਹੋਰ ਗੱਲ ਹੁੰਦੀ ਹੈ, ਜਦੋਂ ਕੋਈ ਉੱਪਰ ਨੂੰ ਉੱਠਦਾ ਤਾਂ ਕਈ ਲੋਕ ਉਹਨੂੰ ਗਿਰਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਇੱਕ ਜ਼ਿਕਰ ਕੀਤਾ ਸੀ ਕਿ ਆਪਣੇ ਹੀ ਜਿਹੜੇ ਨੇ ਉਹ ਖਾਰ ਖਾਣ ਲੱਗ ਜਾਂਦੇ ਨੇ, ਤਾਂ ਕੁੱਕੂ ਰਾਮ ਦੀ ਜ਼ਿੰਦਗੀ ਦੇ ਵਿੱਚ ਵੀ ਇਹੋ ਜਿਹਾ ਕੁਝ ਹੋਇਆ ਕਿ ਕੋਈ ਸਪੋਰਟ ਆਪਣਿਆਂ ਦੀ, ਰਿਸ਼ਤੇਦਾਰਾਂ ਦੀ ਪੂਰੀ ਸਪੋਰਟ ਮਿਲ ਰਹੀ ਹੈ, ਜਾਂ ਫਿਰ ਜਿਹੜੀ ਗੱਲ ਮੈਂ ਕਹੀ ਹੈ ਪਹਿਲਾਂ ਉਸੇ ਤਰੀਕੇ ਨਾਲ ਹੋ ਰਹੀ ਹੈ?
ਜੀ ਜੀ ਜੀ, ਬਿਲਕੁਲ ਬਿਲਕੁਲ, ਮੈਂ ਇਹ ਗੱਲ ਕਹਾਂਗਾ, ਦੇਖੋ ਜੇ ਤਾਂ ਰਿਸ਼ਤੇਦਾਰੀ 'ਚ ਤਾਂ ਆਇਆ ਤਾਂ ਦੇਖੋ ਮੇਰਾ ਰਿਸ਼ਤਾ ਕੋਈ ਹੈ ਨਹੀਂ ਕਿਸੇ ਨਾਲ ਇੱਦਾਂ, ਮਤਲਬ ਕਿ ਕੋਈ ਤਾਂ ਰਿਸ਼ਤਾ ਤਾਂ ਮੇਰਾ ਇਹ ਹੈ ਕਿ ਮੇਰਾ ਸਾਰਿਆਂ ਨਾਲ ਰਿਸ਼ਤਾ, ਸਾਰਾ ਮੇਰਾ ਮੁਹੱਲਾ ਲਾ ਲਓ, ਮੇਰਾ ਕੌਮ ਲਾ ਲਓ, ਮੇਰਾ ਪੂਰਾ ਦੇਸ਼, ਮੇਰਾ Punjab, ਇਹ ਸਾਰੇ ਵੱਡੇ ਤਾਂ ਮੇਰੇ ਮਾਤਾ ਪਿਤਾ ਹੋ ਗਏ, ਤਾਂ ਛੋਟੇ ਤਾਂ ਮੇਰੇ ਭਾਈ ਲਾ ਲਓ ਜਾਂ ਮੇਰੇ ਬੱਚੇ ਨੇ, ਬਸ ਇਹੀ ਲੋਕ ਮੇਰਾ ਪਰਿਵਾਰ ਹੈ ਜੀ।
ਅੱਛਾ, ਇਸ ਤੋਂ ਇਲਾਵਾ ਫਿਰ ਆਪਾਂ ਹੋਰ ਕੰਮ ਕੀ ਕਰਦੇ ਹਾਂ ਕੁੱਕੂ ਰਾਮ ਜੀ ਤੁਸੀਂ?
ਸਰ, ਮੇਰਾ ਜਿਹੜਾ ਨੌਕਰੀ ਪੇਸ਼ੇ ਦਾ ਮੇਰਾ ਜਿਹੜਾ ਕੰਮ ਹੈ, ਮੈਂ ਕੋਰਟ ਦੇ ਵਿੱਚ ਠੇਕੇਦਾਰੀ ਸਿਸਟਮ ਦੇ ਉੱਪਰ ਸਫਾਈ ਦਾ ਕੰਮ ਕਰਦਾ ਜੀ। ਜੀ ਜੀ ਜੀ, ਰਾਜਪੁਰਾ ਕੋਰਟ 'ਚ।
ਉਹ ਕੰਮ ਦੇ ਨਾਲ ਨਾਲ ਤੁਸੀਂ ਆਪਣੇ ਸਰੀਰ ਨੂੰ ਇੰਨਾ ਸਮਾਂ ਦੇ ਕੇ ਅੱਜ ਇੱਥੇ ਤੱਕ ਪਹੁੰਚੇ ਹੋ।
ਜੀ, ਇਹ ਤਾਂ ਮੈਂ ਤੁਹਾਨੂੰ ਦੱਸਾਂਗਾ ਨਾ ਵੀ ਤੁਹਾਨੂੰ ਮੈਂ ਦੱਸਿਆ ਵੀ ਮੈਂ ਪਿਛਲੇ 2005 6 5 ਤੋਂ ਲਾ ਕੇ 2019 ਤੱਕ ਜਾਂ 20 ਤੱਕ ਜਾਂ 21 ਤੱਕ ਲਾ ਲਓ, ਮੈਂ ਕਦੇ ਬਾਹਰ ਹੀ ਨਹੀਂ ਨਿਕਲਿਆ ਨਾ। ਮੈਂ ਲੋਕਾਂ ਨੂੰ ਮਤਲਬ ਕਿ ਮਿਲਣਾ ਜੁਲਣਾ ਬਿਲਕੁਲ ਬੰਦ ਕਰ ਚੁੱਕਿਆ ਸੀ। ਲੋਕ ਤਾਂ ਮੈਨੂੰ, ਮੈਂ ਤੁਹਾਨੂੰ ਦੱਸਾਂ, ਲੋਕ ਤਾਂ ਮੈਨੂੰ ਭੁੱਲ ਵੀ ਗਏ ਵੀ ਕੁੱਕੂ ਰਾਮ, ਅੱਧੇ ਲੋਕ ਤਾਂ ਇਹ ਨਹੀਂ ਜਾਣਦੇ ਵੀ ਕੁੱਕੂ ਰਾਮ ਕੌਣ ਹੈ, ਇਹ ਨਵਾਂ ਬੰਦਾ।
ਅੱਜ ਲੋਕ ਕਹਿੰਦੇ ਨੇ, ਕਹਿੰਦੇ ਕੁੱਕੂ ਰਾਮ ਬੜੇ ਛੁਪੇ ਰੁਸਤਮ ਨਿਕਲੇ, ਕਹਿੰਦੇ ਇੱਕਦਮ ਹੀ 20 21, 2-3 ਸਾਲਾਂ ਬਾਅਦ ਇਹ ਜਣਾ ਪਹਿਲਾਂ ਲੋਕਡਾਊਨ ਤੋਂ ਬਾਅਦ ਕਹਿੰਦੇ ਅੱਜ ਨਿਕਲੇ ਨੇ ਪੂਰੇ ਉੱਭਰ ਕੇ, ਪੂਰੇ ਡੋਲੇ ਛੋਲੇ ਬਣਾ ਕੇ।
ਹਾਂ, ਜਦੋਂ ਇਹ ਮੈਂ ਤੁਹਾਨੂੰ ਦੱਸਿਆ ਨਾ ਵੀ ਜਦੋਂ 19 ਦੇ ਵਿੱਚ ਮੈਂ ਆਪਣੇ ਵਾਸਤੇ ਸੋਚਿਆ ਸੀ, ਉਦੋਂ ਇਹ ਗੱਲ ਮੈਂ ਬਿਲਕੁਲ ਹੀ ਲੋਕਾਂ ਤੋਂ ਗੁਪਤ ਕਰਤੀ ਸੀ ਕਿ ਐਂ ਲਾ ਲਓ ਕਿ ਮੈਂ ਤਿਆਰੀ ਕਰ ਰਿਹਾ, ਮੈਂ ਕੰਪੀਟੀਸ਼ਨਾਂ ਦੇ, ਵੱਡੇ ਕੰਪੀਟੀਸ਼ਨਾਂ ਦੀ ਤਿਆਰੀ ਦੇ ਵਿੱਚ ਮੈਂ ਹੈਗਾ। ਤਾਂ ਉਹਦੇ ਵਿੱਚ ਕੀ ਤਾਂ ਕਿ ਇੱਕ ਮੇਰੀ ਵਾਈਫ ਨੂੰ, ਇੱਕ ਮੇਰੇ ਦੋ ਚੇਲਿਆਂ ਨੂੰ ਜਾਂ ਮੇਰੇ ਕੋਰਟ ਦੇ ਜੱਜ ਸਾਹਿਬ ਨੂੰ ਪਤਾ ਸੀ, ਬਾਕੀ ਵਰਨਾ ਦੁਨੀਆ 'ਚ ਕਿਸੇ ਬੰਦੇ ਨੂੰ ਇਹ ਨਹੀਂ ਪਤਾ ਸੀ ਕਿ ਕੁੱਕੂ ਰਾਮ ਤਿਆਰੀ ਕਰ ਰਿਹਾ।
ਅੱਜ ਪੂਰੀ ਬੱਲੇ ਬੱਲੇ ਕਰਾ ਰੱਖੀ ਆ ਪੂਰੇ Punjab ਦੇ ਵਿੱਚ। ਹੁਣ ਅਸੀਂ ਵੀ, ਮੈਂ ਅੱਜ ਜਦੋਂ ਸਵੇਰੇ ਫੋਨ ਕੀਤਾ ਤਾਂ ਮੈਂ ਕਿਹਾ ਮੈਂ 12 ਕੁ ਵਜੇ ਆਉਣਾ ਜੀ, ਤਾਂ ਮੈਨੂੰ ਕਹਿੰਦੇ ਵੀ 12 ਕੁ ਵਜੇ ਤਾਂ ਕਿਸੇ ਹੋਰ ਪੱਤਰਕਾਰਾਂ ਨੇ ਆਉਣਾ, ਕਹਿੰਦੇ ਤੁਸੀਂ 1 ਕੁ ਵਜੇ ਆ ਜਾਓ। ਤਾਂ ਅੱਜ ਇਹੋ ਜਿਹਾ ਮਤਲਬ ਮਾਹੌਲ ਤੁਹਾਡੇ ਘਰ ਦੇ ਵਿੱਚ ਤਾਂ ਵਧਾਈਆਂ ਦੇਣ ਵਾਲਿਆਂ ਦਾ, ਪੱਤਰਕਾਰ ਤੁਹਾਡੀ ਇੰਟਰਵਿਊਆਂ ਲੈਣ ਮੇਰੇ ਵਰਗੇ ਆ ਰਹੇ ਨੇ, ਤਾਂ ਇਹ ਕਿਵੇਂ ਲੱਗ ਰਿਹਾ ਤੁਹਾਨੂੰ? ਕਿਸ ਤਰ੍ਹਾਂ ਇੱਕ ਕਹਿੰਦੇ ਸੁਪਨਾ ਤੁਸੀਂ ਦੇਖਿਆ ਹੋਵੇਗਾ ਜਾਂ ਫਿਰ ਇੱਕ ਅਚਨਚੇਤ ਤੁਸੀਂ ਕਹਿ ਰਹੇ ਹੋ ਵੀ ਇਹੋ ਜਿਹਾ ਕਦੇ ਸੋਚਿਆ ਨਹੀਂ ਸੀਗਾ ਵੀ ਇੱਕਦਮ ਹੋ ਗਿਆ?
ਜੀ, ਇਹ ਤਾਂ ਮੈਂ ਬਿਲਕੁਲ ਨਹੀਂ ਸੋਚਿਆ ਸੀ। ਦੇਖੋ, ਜਦ ਮੈਂ ਕੰਪੀਟੀਸ਼ਨ ਲੜਨ ਗਿਆ ਸੀ, ਉਦੋਂ ਤਾਂ ਮੈਂ ਕੋਈ ਚੈਂਪੀਅਨ ਨਹੀਂ ਸੀ। ਕਿ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂਗਾ, ਇਹ ਕੰਪੀਟੀਸ਼ਨ ਦੇ ਵਿੱਚ ਜਦੋਂ ਮੈਂ ਗਿਆ ਨਾ, ਮੈਂ ਜਦੋਂ ਬਹੁਤ ਸਾਰੇ ਲੋਕਾਂ ਨੂੰ ਮੈंने ਹੈਲਪ ਵਾਸਤੇ ਬਹੁਤ ਸਾਰੇ ਲੋਕਾਂ ਨੂੰ ਕਿਹਾ ਸੀ ਕਿ ਇੱਦਾਂ ਦਾ ਕਰਕੇ ਗੱਲ ਹੈ ਕਿ ਮੈਂ ਨਾ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ, ਤਾਂ ਜਿੱਥੇ ਜਿੱਥੇ ਮੈਂ ਉਹਨਾਂ ਨੂੰ ਫੋਨ ਕਰਿਆ, ਉਹ ਲੋਕਾਂ ਨੇ ਮੈਨੂੰ ਕੋਈ ਹੈਲਪ ਨਹੀਂ ਕਰੀ ਉਸ ਟਾਈਮ। ਜੀ, ਬੜੀ ਮੁਸੀਬਤਾਂ 'ਚ ਇਹ ਕੰਪੀਟੀਸ਼ਨ ਲੜਿਆ ਸੀ ਕਿ ਮੈਨੂੰ ਤਾਂ ਕੋਈ ਉਮੀਦ ਵੀ ਨਹੀਂ ਸੀ। ਪਰ ਇਹ ਤਾਂ ਦੇਖੋ, ਮੈਂ ਬਹੁਤ ਧੰਨਵਾਦ ਕਰਦਾ ਕਿ ਮੈਂ ਚਲੋ ਉੱਥੇ ਮੇਰਾ ਲੱਕ ਤੀ ਕਿ ਮੈਂ ਗੋਲਡ ਜਿੱਤ ਲਿਆ ਆਪਣੇ ਭਾਰਤ ਲਈ। ਇੱਥੇ ਆ ਕੇ ਦੇਖੋ, ਉਹ ਜਿਹੜਾ ਮਾਨ ਸਨਮਾਨ ਇਹ ਮੈਨੂੰ ਜਿਹੜਾ ਦਵਾਇਆ, ਇਹ ਆ ਸਾਡੇ ਪ੍ਰਧਾਨ ਹੈਪੀ ਲੋਰ ਜੀ ਨੇ, ਇਹ ਆ ਫਿਰ ਮੇਰੀ ਮੀਡੀਆ ਜਿਨ੍ਹਾਂ ਨੇ ਮੈਨੂੰ ਇੰਨਾ ਸਨਮਾਨ ਦਿੱਤਾ ਕਿ ਮੈਂ ਮੀਡੀਆ ਦਾ ਤਾਂ ਮੈਂ ਤਾਂ ਧੰਨਵਾਦ ਕਰਦਾ ਇਹਨਾਂ ਦਾ ਕਿ ਜ਼ਿੰਦਗੀ 'ਚ ਜਿਹੜਾ ਸਨਮਾਨ ਨਹੀਂ ਮਿਲਿਆ, ਉਹ ਤੁਸੀਂ ਵੀਰਾਂ ਨੇ ਮੈਨੂੰ ਦੇ ਦਿੱਤਾ।
ਅੱਛਾ ਕੁੱਕੂ ਰਾਮ ਜੀ, ਇੱਕ ਹੋਰ ਗੱਲ ਆ, ਜਦੋਂ ਤੁਸੀਂ ਪਹਿਲਾਂ 89 ਤੋਂ ਸ਼ੁਰੂਆਤ ਜਿਹੜੀ ਕਹਿ ਰਹੇ ਹੋ ਤੁਸੀਂ ਕਰੀ ਸੀਗੀ ਇਹ, ਤਾਂ ਉਸ ਵੇਲੇ ਕੋਈ ਨਾਮੀ, ਕੋਈ ਪਹਿਲਵਾਨ, ਕੋਈ ਰੈਸਲਰ, ਕਿਸੇ ਦੇ ਨਾਲ ਤੁਹਾਡੀ ਕੋਈ ਉਸ ਵੇਲੇ ਵੀ ਕੋਈ ਕੁਸ਼ਤੀ ਹੁੰਦੀ ਹੋਵੇ ਜਾਂ ਵੈਸੇ ਤੁਸੀਂ ਮਿਲਵਰਤਨ ਹੋਵੇ, ਕੋਈ ਇਹੋ ਜਿਹਾ ਹੈ ਕੋਈ ਨਾਮੀ ਜਿਹੜਾ ਕੋਈ ਆਪਾਂ ਗੱਲ ਕਰੀਏ ਜਿਹਦੀ?
ਜੀ ਜੀ, ਦੇਖੋ, ਜਦੋਂ ਅਸੀਂ Punjab ਦੀ ਟੀਮ 'ਚ ਹੁੰਦੇ ਸੀ ਮੁੰਡੇ ਜਿਹੜੇ, ਜਿਹਨਾਂ 'ਚੋਂ ਮੁੰਡਿਆਂ 'ਚੋਂ ਮੈਂ ਖੁਦ ਤੀ, ਬਾਬੂ ਰਾਮ ਤੀ ਸਾਡੇ ਉਸਤਾਦ ਜੀ, ਮਨਜੀਤ ਸਿੰਘ ਹੈ, 3 ਸਟਾਰ ਆਪਣਾ PIP ਦੇ ਵਿੱਚ ਨੇ, ਮਨਜੀਤ ਸਿੰਘ ਤੀ, ਗੁਰਮੇਲ ਸਿੰਘ ਹੈ ਤੇ ਉਹਦੇ 2 ਸਟਾਰ ਨੇ। ਖੁਦ ਸਾਡੇ ਵਿੱਚ ਆਪਣੇ ਹਿੰਦੁਸਤਾਨ ਦੀ ਸ਼ਾਨ ਖਲੀ ਜੀ ਤੇ।
ਅੱਛਾ, ਖਲੀ ਜੀ ਦੇ ਨਾਲ ਤੁਸੀਂ ਰਹੇ ਹੋ?
ਬਿਲਕੁਲ ਬਿਲਕੁਲ, ਅਸੀਂ ਟੀਮ ਦੇ ਵਿੱਚ ਇਕੱਠੇ ਰਹੇ ਹਾਂ, ਅਸੀਂ ਪਾਰਟੀਸਪੇਟ ਕਰਿਆ ਇਕੱਠਿਆਂ ਨੇ। ਇੱਕ ਬੋਡੀ ਗਰੋ ਕਲਾਸਿਕ ਕੰਪੀਟੀਸ਼ਨ ਹੁੰਦਾ ਸੀ ਸਾਡਾ Punjab ਦੇ ਵਿੱਚ, ਉਹ ਸ਼ਾਇਦ ਸਾਰਿਆਂ ਨੂੰ ਯਾਦ ਹੋਊਗਾ, 94-95 ਦੇ ਵਿੱਚ ਅਸੀਂ ਪਾਰਟੀਸਪੇਟ ਕਰਿਆ। ਉਹਦੇ ਵਿੱਚ ਇੱਥੇ ਅਸੀਂ ਸਾਰੇ ਇੱਕੋ ਹੀ ਵੇਟ ਦੇ ਵਿੱਚ ਸੀ। ਹਾਂ ਜੀ, ਜਿਵੇਂ ਕਿ ਹੁਣ ਬਿਹਾਰੀ ਲਾਲ ਜੀ ਫਸਟ 'ਤੇ ਉਹਦੇ ਵਿੱਚ, ਮਨਜੀਤ ਜੀ ਸੈਕਿੰਡ 'ਤੇ, ਗੁਰਮੇਲ ਜੀ ਥਰਡ ਪਲੇਸ 'ਤੇ, ਇੱਕ ਹੋਰ ਮੁੰਡਾ ਸੀ ਬਾਬੂ ਰਾਮ ਪੰਜਵੇਂ ਪਲੇਸ 'ਤੇ, ਛੇਵੇਂ ਨੰਬਰ 'ਤੇ ਮੈਂ ਅਤੇ 11ਵੇਂ ਨੰਬਰ 'ਤੇ ਸਾਡੇ ਖਲੀ ਜੀ ਹੁੰਦੇ ਸੀ ਉਸ ਟਾਈਮ। ਖਲੀ ਜੀ ਉਸ ਟਾਈਮ ਮੈਂ ਤੁਹਾਨੂੰ ਦੱਸਾਂ ਕਿ ਰੈਸਲਿੰਗ 'ਚ ਨਹੀਂ ਤੇ ਉਦੋਂ। ਖਲੀ ਜੀ 1992 'ਚ ਆਏ ਸੀ ਸਾਡੇ ਨਾਲ ਹੀ, ਅਤੇ ਖਲੀ ਜੀ ਉਸ ਟਾਈਮ ਬੋਡੀ ਬਿਲਡਿੰਗ ਕਰਦੇ ਹੁੰਦੇ ਸੀ। ਜੀ ਹਾਂਜੀ, ਬੋਡੀ ਬਿਲਡਿੰਗ ਤੋਂ ਬਾਅਦ ਫਿਰ ਇਹ ਰੈਸਲਿੰਗ 'ਚ ਚਲੇ ਗਏ। ਇਹ ਲੋਕਾਂ ਨਾਲ ਮੇਰੇ ਤਲੁਕਾਤ ਰਹੇ, ਅਸੀਂ ਇਕੱਠੇ ਟੀਮ 'ਚ ਰਹੇ, ਬਹੁਤ ਵਧੀਆ ਟਾਈਮ ਸੀ ਉਸ ਟਾਈਮ।
ਤੇ ਸਰਕਾਰਾਂ ਨੂੰ ਕੀ ਕਹੋਗੇ? ਕਿਉਂਕਿ ਦੇਖੋ, ਆਪਾਂ ਕਹੀਏ ਇੱਥੇ ਤੱਕ ਤੁਸੀਂ ਪਹੁੰਚੇ ਹੋ, ਨਾਮ ਰੋਸ਼ਨ ਤੁਸੀਂ ਪੂਰੇ Punjab ਦਾ ਕੀਤਾ, Punjab ਦਾ ਕੀ ਭਾਰਤ ਦਾ ਨਾਮ ਤੁਸੀਂ ਰੋਸ਼ਨ ਕਰ ਦਿੱਤਾ, ਤਾਂ ਕੀ ਮੰਗ ਕਰਦੇ ਹੋ, ਕੀ ਅਪੀਲ ਕਰਦੇ ਹੋ? ਕਿਉਂਕਿ ਜਦੋਂ ਵੀ ਕੋਈ ਕ੍ਰਿਕਟ ਦੀ ਗੱਲ ਆਵੇ, ਹੁਣ ਹਾਕੀ ਦਾ ਵੀ ਵਰਲਡ ਕੱਪ ਚੱਲ ਰਿਹਾ, ਉਸ ਦੀ ਗੱਲ ਕਰੀਏ, ਜਦੋਂ ਜਿੱਤ ਕੇ ਆ ਜਾਂਦੇ ਨੇ ਤਾਂ ਵੱਡੇ ਵੱਡੇ ਇਨਾਮਾਂ ਦਾ ਐਲਾਨ ਹੋ ਜਾਂਦਾ। ਤਾਂ ਪਰ ਅਸਲ ਦੇ ਵਿੱਚ ਜੇ ਆਪਾਂ ਜ਼ਮੀਨੀ ਪੱਧਰ ਦੀ ਗੱਲ ਕਰੀਏ ਤਾਂ ਤੁਹਾਡੇ ਵਰਗਿਆਂ ਨੂੰ ਲੋੜ ਆ ਕਿ ਜਿਹੜੇ ਨੂੰ ਵਾਕਈ ਹੀ ਇਸ ਚੀਜ਼ ਦੀ ਲੋੜ ਆ, ਸਰਕਾਰਾਂ ਦੀ ਹੈਲਪ ਦੀ ਲੋੜ ਆ, ਤਾਂ ਉਹਨਾਂ ਨੂੰ ਅਪੀਲ ਕੀ ਕਰੋਗੇ ਤੁਸੀਂ?
ਸਰਕਾਰਾਂ ਤੋਂ ਦੇਖੋ ਮੈਂ ਇਹ ਅਪੀਲ ਕਰਾਂਗਾ ਵੀ ਇੱਕ ਤਾਂ ਗੇਮ ਚਾਹੇ ਜਿਹੜੀ ਮਰਜ਼ੀ ਹੈ, ਗੇਮ ਤਾਂ ਗੇਮ ਹੈ, ਚਾਹੇ ਬੋਡੀ ਬਿਲਡਿੰਗ ਹੈ, ਹੋਕੀ ਹੈ, ਕਬੱਡੀ ਹੈ, ਕੋਈ ਵੀ ਗੇਮ ਹੈ। ਦੇਖੋ, ਜਦੋਂ ਕੋਈ ਵੀ ਪਲੇਅਰ ਭਾਰਤ ਲਈ ਖੇਲ ਕੇ ਬਾਹਰੋਂ ਮੈਡਲ ਲੈ ਕੇ ਆਉਂਦਾ ਤਾਂ ਉਹ ਤਾਂ ਨਾ ਕਿਸੇ ਜਾਤ ਦਾ, ਨਾ ਕਿਸੇ ਮੁਹੱਲੇ ਦਾ, ਨਾ ਕਿਸੇ ਸ਼ਹਿਰ ਦਾ, ਉਹ ਤਾਂ ਭਾਰਤ ਦਾ, ਅਤੇ ਉਹ ਭਾਰਤ ਵਾਸਤੇ ਉਹਨੇ ਮੈਡਲ ਜਿੱਤਿਆ। ਤਾਂ ਭਾਰਤ ਸਰਕਾਰ ਨੂੰ ਜਾਂ ਸਾਡੀ ਸੂਬਾ ਸਰਕਾਰ ਨੂੰ ਤਾਂ ਸੋਚਣਾ ਚਾਹੀਦਾ ਨਾ ਪਲੇਅਰਾਂ ਵਾਸਤੇ ਕਿ ਉਹਨਾਂ ਦੇ ਮਾਣ ਆਦਰ ਵਾਸਤੇ ਜਾਂ ਉਹਨਾਂ ਨੂੰ ਅੱਗੇ, ਜਿਵੇਂ ਹੁਣ ਮੇਰੇ ਵਰਗਾ ਸੀਨੀਅਰ ਪਲੇਅਰ ਹੈ ਅਤੇ ਮੈਂ ਆਪਣੇ ਬੱਚਿਆਂ ਨੂੰ ਹੋਰ ਵੀ ਅੱਗੇ ਰਾਹ ਪਾ ਸਕਦਾ। ਅਤੇ ਸਰਕਾਰਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਸਾਡੇ ਵਰਗੇ ਪਲੇਅਰਾਂ ਦਾ ਵੀ ਜੋ ਬਣਦਾ ਉਹ ਸਪੋਰਟ ਕਰਨ।
ਬਿਲਕੁਲ। ਤੇ ਜਿਹੜੇ
ਬਿਲਕੁਲ।
ਤੇ ਬਾਕੀ ਜਿਹੜੇ ਆਪਾਂ ਗੱਲ ਕਰੀਏ, ਤੁਸੀਂ ਦੇਖੋ 53 ਸਾਲ ਦੀ ਤੁਹਾਡੀ ਉਮਰ ਆ, 53 ਸਾਲ ਦੀ ਉਮਰ ਦੇ ਵਿੱਚ ਇੰਨਾ ਵਧੀਆ ਸੁਡੌਲ ਸਰੀਰ ਤੁਸੀਂ ਬਣਾਇਆ ਹੋਇਆ, ਪਰ ਨੌਜਵਾਨੀ ਆ ਜਿਹੜੀ ਅੱਜ ਕੱਲ੍ਹ ਦੀ, ਉਹ ਨੌਜਵਾਨੀ ਜਿਹੜੀ ਆ ਨਸ਼ਿਆਂ ਵੱਲ ਨੂੰ ਤੁਰ ਪਈ ਆ। ਨੌਜਵਾਨ ਜਿਹੜੇ ਨੌਜਵਾਨਾਂ ਦੇ ਹੱਥ ਦੇ ਵਿੱਚ ਕਿਤਾਬਾਂ ਹੋਣੀ ਚਾਹੀਦੀਆਂ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਅੱਜ ਕੱਲ੍ਹ ਬੰਦੂਕਾਂ ਨੇ। ਤਾਂ ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗਾ ਵੀ ਦੇਖੋ, ਇਹ ਤਾਂ ਕੰਮ ਸਰਕਾਰਾਂ ਦਾ ਨਾ, ਸਰਕਾਰਾਂ ਤਾਂ ਚਾਹਣ ਤਾਂ ਇਹ ਇੱਕ ਦਿਨ 'ਚ ਖਤਮ ਕਰ ਸਕਦੀਆਂ ਨੇ, ਅਤੇ ਨੌਜਵਾਨਾਂ ਦਾ ਤਾਂ ਦੇਖੋ ਉਹਨਾਂ ਨੂੰ ਗੁੰਮਰਾਹ ਕਰਿਆ ਜਾਂਦਾ। ਇੱਕ ਨੌਜਵਾਨ ਇੱਦਾਂ ਦਾ ਹੁੰਦੇ ਨੇ, ਇੱਕ ਵੇਲ ਵਾਂਗੂ ਹੁੰਦੇ ਨੇ, ਜਿੱਧਰ ਨੂੰ ਉਹ ਚੜ੍ਹ ਗਏ ਉੱਧਰ ਨੂੰ ਹੀ ਚੜ੍ਹ ਗਏ। ਅਤੇ ਨੌਜਵਾਨਾਂ ਨੂੰ ਦੇਖੋ ਆਪਣੀ ਬੁੱਧੀ ਤੋਂ ਕੰਮ ਲੈਣਾ ਚਾਹੀਦਾ। ਨਸ਼ੇ ਕੰਨੀ ਦੇਖੋ ਜਾ ਕੇ ਇੱਕ ਤਾਂ ਤੁਸੀਂ ਆਪਣੇ ਸਰੀਰ ਨੂੰ ਬਰਬਾਦ ਕਰਿਆ, ਇੱਕ ਆਪਣੇ ਮਾਤਾ ਪਿਤਾ ਨੂੰ ਤੁਸੀਂ ਬਰਬਾਦ ਕਰਤਿਆ, ਆਪਣੇ ਸ਼ਹਿਰ ਗਲੀ ਦਾ ਨਾਮ ਬਦਨਾਮ ਕਰਤਿਆ। ਅਤੇ ਦੇਖੋ ਸਪੋਰਟਸ ਕੰਨੀ ਜਾਓ, ਸਪੋਰਟਸ ਕੰਨੀ ਤੁਸੀਂ ਗੇਮ ਕਰੋ, ਕੋਈ ਵੀ ਗੇਮ ਕਰੋ, ਪਰ ਨਸ਼ਿਆਂ ਕੰਨੀ ਜਾਣ ਦਾ ਤਾਂ ਕੋਈ ਫਾਇਦਾ ਨਹੀਂ। ਇੱਦਾਂ ਅਸੀਂ ਵੀ ਡੁੱਬ ਰਹੇ ਹਾਂ ਤਾਂ ਸਾਡਾ ਸਮਾਜ ਵੀ ਬਦਨਾਮ ਹੁੰਦਾ, ਅਸੀਂ ਤਾਂ ਬਦਨਾਮ ਹੋਣੇ ਤਾਂ ਸਾਡਾ ਸਰੀਰ ਵੀ ਖਰਾਬ ਹੁੰਦਾ। ਦੇਖੋ, 50 ਸਾਲ ਦੀ ਉਮਰ ਤੱਕ ਤੁਸੀਂ ਕਹਿ ਰਹੇ ਹੋ ਕਿ ਮੈਂ ਜਵਾਨ ਪਿਆ ਹਜੇ, ਤਾਂ ਇੱਦਾਂ ਦਾ ਫਿਰ ਉਹਨੇ ਜੇ ਅਗਰ ਤੁਸੀਂ ਨਸ਼ੇ 'ਚ ਪੈ ਜਾਓਗੇ ਫਿਰ ਨਹੀਂ ਨਾ ਹੋ ਸਕਦੇ। ਬੁਢਾਪਾ ਤੁਹਾਡੇ ਲਵੇ ਕਦੇ ਨਹੀਂ ਆ ਸਕਦਾ। ਇੱਕ ਤੁਸੀਂ ਨਸ਼ੇ ਤੋਂ ਬਚੋ, ਇੱਕ ਤੁਸੀਂ ਅੱਛਾ ਖਾਣਾ ਪੀਣ ਦਾ ਪੌਸ਼ਟਿਕ ਖਾਣਾ ਖਾਓ, ਅਤੇ ਥੋੜ੍ਹਾ ਜਿਹਾ ਪ੍ਰੈਕਟਿਸ ਕੰਨੀ ਧਿਆਨ ਦਿਓ, ਗੇਮ ਕੰਨੀ ਲੱਗੋ।
ਜੀ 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 ਕੁੱਕੂ ਜੀ, ਆਖਰੀ ਸਵਾਲ ਆ। ਦੇਖਿਆ ਜਾਂਦਾ ਨੌਜਵਾਨੀ ਦੀ ਗੱਲ ਚੱਲ ਰਹੀ ਆ, ਨੌਜਵਾਨ ਜਦੋਂ ਪਲੱਸ 2 ਕਰ ਜਾਂਦੇ ਨੇ ਤਾਂ ਬੜਾ ਕਰੇਜ ਹੁੰਦਾ ਕਿ ਵਧੀਆ ਵਧੀਆ ਜਿੰਮ ਦੇ ਵਿੱਚ ਜਾਈਏ, ਸ਼ੀਸ਼ੇ ਲੱਗੇ ਹੁੰਦੇ ਨੇ, ਸੈਲਫੀਆਂ ਖਿੱਚ ਖਿੱਚ ਕੇ ਪਾਉਂਦੇ ਨੇ, ਥੋੜ੍ਹਾ ਜਿਹਾ ਡੌਲਾ ਬਾਹਰ ਨੂੰ ਆਉਣ ਲੱਗ ਜੇ, ਫੁੱਲਣ ਲੱਗ ਜੇ, ਫੋਟੋਆਂ ਪਾ ਦਿੰਦੇ ਨੇ, ਉਸ ਜਿੰਮ ਦੇ ਵਿੱਚ ਜਾਂਦੇ ਆ। ਪਰ ਤੁਸੀਂ ਜਿਹੜੀ ਆ ਦੇਸੀ ਸਮਾਨ ਜਿਹੜਾ ਤਿਆਰ ਕੀਤਾ ਹੋਇਆ ਸਾਰਾ, ਕਿੰਨਾ ਕੁ ਆਪਾਂ ਸਮਝੀਏ ਕਿ ਅੰਤਰ ਹੁੰਦਾ ਉਹ ਜਿੰਮਾਂ ਦੇ ਵਿੱਚ ਤੇ ਇਸ ਦੇਸੀ ਜਿੰਮ ਦੇ ਵਿੱਚ?
ਦੇਸੀ ਜਿੰਮ ਤੇ ਉਹਦੇ ਵਿੱਚ ਤਾਂ ਇਹੀ ਆ ਕਿ ਉਹ ਮਸ਼ੀਨਾਂ ਨਾਲ ਆਪਾਂ ਵੇਟ ਕਰ ਰਹੇ ਹਾਂ, ਮਸਲ ਪੰਪ ਹੋ ਗਿਆ। ਪਰ ਜਿਹੜਾ ਮੈਂ ਤਾਂ ਮੇਰਾ ਤਜਰਬਾ ਜਿਹੜਾ ਕਹਿੰਦਾ ਵੀ ਜਿਹੜਾ ਆਪਾਂ ਦੇਸੀ ਵੇਟ ਨਾਲ ਸਰੀਰ ਨੂੰ ਤਿਆਰ ਕਰਦੇ ਹਾਂ, ਹਾਲੇ ਕਿ ਕੁਛ ਕੋਚਾਂ ਦਾ ਇਹ ਕਹਿਣਾ ਕਿ ਇਹਦੇ ਨਾਲ ਉਹ ਮਸਲ ਨਹੀਂ ਬਣਦੇ ਵਧੀਆ ਕਿ ਜਿਹੜੇ ਮਸ਼ੀਨਾਂ 'ਤੇ ਬਣਦੇ ਨੇ। ਪਰ ਦੇਖੋ, ਮੇਰੇ ਕੋਲ ਤਾਂ ਜਿਵੇਂ ਸਾਧਨ ਨਹੀਂ ਹੈਗਾ ਦੀ ਕੋਈ, ਮੈਂ ਤਾਂ ਫਿਰ ਆਪਣਾ ਜੁਗਾੜ ਲਾ ਕੇ ਇੱਦਾਂ ਇਹਨੂੰ ਕਰਿਆ ਨਾ ਜੀ।
ਯਾਨੀ ਕਿ ਜੇ ਮਿਹਨਤ ਆਪਾਂ ਕਰੀਏ, ਸ਼ਿੱਦਤ ਨਾਲ ਕਰੀਏ, ਤਾਂ ਹਰ ਮੁਸ਼ਕਿਲ ਆਸਾਨ ਹੋ ਜਾਂਦੀ।
ਹਾਂਜੀ, ਦੇਖੋ, ਜੇ ਮੇਰੇ ਅੰਦਰ ਲਗਨ ਤੀ, ਮੈਨੂੰ ਪਤਾ ਸੀ ਕਿ ਮੈਂ ਇਹ ਗੇਮ ਕਰਨੀ ਕਰਨੀ ਹੈ, ਤਾਂ ਮੈਨੂੰ ਫਿਰ ਮੈਂ ਨਾ ਨਹੀਂ ਨਾ ਰੱਖਦਾ ਕਿ ਮੇਰੇ ਕੋਲ ਮਸ਼ੀਨ ਹੈ ਜਾਂ ਮੇਰੇ ਕੋਲ ਕੋਈ ਸਾਧਨ ਨਹੀਂ ਹੈਗਾ। ਇਹ ਤਾਂ ਫਿਰ ਆਪਣੇ ਸਾਧਨ ਤਾਂ ਬਣਾਉਣੇ ਪੈਂਦੇ ਨੇ ਸਰ।
ਬਿਲਕੁਲ। ਮੈਂ ਚਾਹੂੰਗਾ ਕੁੱਕੂ ਜੀ, ਇੱਕ ਵਾਰੀ ਜਿਹੜੇ ਤੁਹਾਡੇ ਦਰਸ਼ਕਾਂ ਨੂੰ ਡੌਲੇ ਵੀ ਦਿਖਾ ਦੇ, ਖਾਸ ਕਰਕੇ ਉਹ ਜਿਹੜਾ ਸ਼ਖਸ ਤੁਹਾਨੂੰ ਕਹਿੰਦਾ ਸੀ ਦਿਖਾ ਹੁਣ ਕੁੱਕੂ ਰਾਮ ਡੌਲੇ, ਮੈਂ ਕਹਾਂਗਾ ਇੱਕ ਵਾਰ ਨੇੜੇ ਕਰਕੇ ਡੌਲੇ ਜ਼ਰੂਰ ਦਿਖਾ ਦੇਣ। ਤਾਂ ਉਹ ਜਿਹੜਾ ਸ਼ਖਸ ਸੀ, ਖੈਰ ਨਾਮ ਨਹੀਂ ਲੈ ਸਕਦੇ, ਕੁੱਕੂ ਜੀ ਨੂੰ ਪਤਾ ਤੇ ਉਸ ਇਨਸਾਨ ਨੂੰ ਵੀ ਪਤਾ ਹੋਊਗਾ ਕਿ ਕੌਣ ਸ਼ਖਸ ਸੀ ਉਹ ਜਿਹੜਾ ਕਹਿੰਦਾ ਸੀ ਦਿਖਾ ਡੌਲੇ। ਉਹ ਅੱਜ ਕੁੱਕੂ ਜੀ ਦੇ ਡੌਲੇ ਦੇਖ ਲਏ, ਅੱਜ ਦੇਖ ਸਕਦਾ ਕੁੱਕੂ ਜੀ ਦੇ ਡੌਲੇ ਕੀ, ਅੱਜ ਸਾਰਾ ਸਰੀਰ ਦੇਖ ਲਏ, ਤਾਂ ਦੇਖ ਕੇ ਸ਼ਾਇਦ ਉਸ ਇਨਸਾਨ ਨੂੰ ਆਪਣੇ ਉਹਨਾਂ ਲਫ਼ਜ਼ਾਂ ਦੇ ਉੱਤੇ ਸ਼ਰਮ ਜ਼ਰੂਰ ਮਹਿਸੂਸ ਹੋਈ ਹੋਈ ਹੋਵੇਗੀ ਕਿ ਆਖਰ ਮੈਂ ਉਹ ਲਫ਼ਜ਼ ਜਿਹੜੇ ਕਹੇ ਸੀ ਕੁੱਕੂ ਰਾਮ ਨੂੰ, ਅੱਜ ਉਹ ਲਫ਼ਜ਼ ਮੈਨੂੰ ਵਾਪਸ ਲੈਣੇ ਚਾਹੀਦੇ ਨੇ। ਤਾਂ ਇਹ ਸਰੀਰ ਹੈ ਜਿਹੜਾ, ਇਹ ਸਰੀਰ ਕੋਈ ਦੇਸੀ, ਇਹ ਕੋਈ ਜਿਹੜਾ ਮਸ਼ੀਨੀ ਜਿੰਮ ਮਾਰ ਕੇ ਨਹੀਂ, ਬਲਕਿ ਘਰੇ ਤਿਆਰ ਕਰਕੇ, ਨਾਲ ਨਾਲ ਨੌਕਰੀ ਕਰਕੇ, ਸਮਾਂ ਕੱਢ ਕੇ, ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਫੇਰ ਤਿਆਰ ਕੀਤਾ ਗਿਆ ਸਰੀਰ ਆ, ਜੋ ਕਿ ਵੱਡੇ ਤੋਂ ਵੱਡੇ ਨੌਜਵਾਨਾਂ ਨੂੰ ਮਾਤ ਪਾ ਰਿਹਾ। ਸਰੀਰ ਦੇਖ ਕੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਨੌਜਵਾਨ ਗਲਤ ਰਸਤਿਆਂ ਨੂੰ ਤੁਰਦੇ ਨੇ, ਉਹਨਾਂ ਦੇ ਲਈ ਸੇਧ ਆ ਇਹ, ਉਹਨਾਂ ਦੇ ਲਈ ਇੱਕ ਦਿਖਾਉਣ ਦੀ ਚੀਜ਼ ਆ ਕਿ ਇਸ ਉਮਰ ਦੇ ਵਿੱਚ ਵੀ ਜੇਕਰ ਤੁਸੀਂ ਜਜ਼ਬਾ ਰੱਖਦੇ ਹੋ ਕੁਝ ਕਰਨ ਦਾ, ਜਜ਼ਬਾ ਰੱਖਦੇ ਹੋ ਤੁਸੀਂ ਸਰੀਰ ਬਣਾਉਣ ਦਾ, ਆਪਣੇ ਸਰੀਰ ਨਾਲ ਪਿਆਰ ਕਰਦੇ ਹੋ, ਆਪਣੀ ਜ਼ਿੰਦਗੀ ਦੇ ਨਾਲ ਪਿਆਰ ਕਰਦੇ ਹੋ, ਤਾਂ ਤੁਸੀਂ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹੋ। ਤਾਂ ਸਰੀਰ ਦਿਖਾਇਆ ਤੁਹਾਨੂੰ ਕੁੱਕੂ ਜੀ, ਤੁਸੀਂ ਕੀਮਤੀ ਸਮਾਂ ਵੀ ਦਿੱਤਾ ਤੇ ਤੁਸੀਂ ਸਰੀਰ ਦਿਖਾਇਆ। ਸ਼ਾਇਦ ਅੱਜ ਉਸ ਜਿਹੜਾ ਡੌਲਿਆਂ ਦੀ ਗੱਲ ਕਰਦਾ ਸੀ ਉਹਨੂੰ ਆਪਣੇ ਆਪ ਤੇ ਸ਼ਰਮ ਮਹਿਸੂਸ ਹੁੰਦੀ ਹੋਵੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮਾਂ।
Thank you sir, ਅਤੇ ਮੈਂ ਤੁਹਾਡੇ ਚੈਨਲਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਦੇਖੋ, ਜੇ ਸਰਕਾਰਾਂ ਨਹੀਂ ਪੁੱਛਦੀਆਂ, ਤੁਸੀਂ ਤਾਂ ਪੁੱਛ ਰਹੇ ਹੋ। ਮੇਰੇ ਵਾਸਤੇ ਤਾਂ ਤੁਸੀਂ ਉਹ ਸਰਕਾਰ ਹੋ। ਬਹੁਤ ਧੰਨਵਾਦ।
ਤਾਂ ਬਿਲਕੁਲ ਕਿਹਾ ਜਾਂਦਾ ਕਿ ਕੋਈ ਵੀ ਕੰਮ ਨੂੰ ਜੇਕਰ ਕਰਨਾ ਚਾਹੋ ਤੁਸੀਂ, ਬਸ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ, ਲਗਨ ਹੋਣੀ ਚਾਹੀਦੀ ਆ, ਹਰ ਮੁਸ਼ਕਿਲ ਆਸਾਨ ਹੋ ਜਾਂਦੀ ਆ। ਤਾਂ ਸਲੂਟ ਕਰਦੇ ਹਾਂ ਕੁੱਕੂ ਰਾਮ ਦੀ ਇਸ ਮਿਹਨਤ ਨੂੰ ਤੇ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਅਜਿਹੇ ਮਿਹਨਤਕਸ਼, ਇਮਾਨਦਾਰ, ਲਗਨ ਵਾਲੇ ਇਨਸਾਨਾਂ ਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਹੋਰ ਵੀ ਇਹਨਾਂ ਨੂੰ ਦੇਖ ਕੇ ਮੋਟੀਵੇਟ ਹੋਣ ਤੇ ਹੋਰ ਵੀ ਜਿਹੜੇ ਨੇ ਇਸ ਰਾਹ ਤੇ ਤੁਰਨ। Punjab ਇੱਕ ਵਾਕਈ ਹੀ ਰੰਗਲਾ Punjab ਬਣੇ। Punjab ਅੱਜ ਉੜਤਾ Punjab, Punjab ਅੱਜ ਗੰਦਲਾ Punjab ਬਣਦਾ ਜਾ ਰਿਹਾ, ਜਿਸ ਦੀ ਕਾਮਨਾ ਹਰ ਕੋਈ ਨਹੀਂ ਕਰਦਾ। ਹਰ ਕੋਈ ਕਰ ਰਿਹਾ ਕਾਮਨਾ ਤਾਂ ਕਰ ਰਿਹਾ ਕਿ Punjab ਅੱਜ ਰੰਗਲਾ Punjab ਬਣੇ। ਤਾਂ ਹੋਰ ਵੀ ਅਜਿਹੀ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਰਹਾਂਗੇ। ਦੋ ਇਜਾਜ਼ਤ, ਕੈਮਰਾਮੈਨ ਲਵ ਦੇ ਨਾਲ ਇਮਰਾਨ ਖਾਨ, ਪਟਿਆਲਾ।